ਚੱਲ ਆ ਜੀ ਅਰਜਨ ਪੰਜ ਸੌ ਪਚਵੰਜਾ। ਇਹ ਕਿੰਨੇ ਮਾਡਲ ਹੈ ਟਰੈਕਟਰ ਜੀ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ, ਆਪਣਾ ਸਾਈਡ ਗੇਅਰ ਦੇ ਵਿੱਚ ਆ, ਡੈਕ ਲੱਗਿਆ ਹੋਇਆ ਏ, ਤੁਸੀਂ ਦੇਖ ਸਕਦੇ ਹੋ ਸਪੀਕਰ ਸੁਪਰ ਲੱਗੇ ਹੋਏ ਨੇ ਤੇ ਸਾਦਰੀ ਲੱਗੀ ਹੋਈ ਹੈ। ਤੇ ਨੰਬਰ ਕਿੱਥੋਂ ਜੀ ਇਹ?
ਇਹ ਪਟਿਆਲਾ ਨੰਬਰ ਹੈ ਜੀ, ਹੁਣ ਨਾ ਫਤਿਹਗੜ੍ਹ ਸਾਹਿਬ ਦੂਜੀ ਪਾਰਟੀ ਨੂੰ।
ਠੀਕ ਹੈ, ਪਟਿਆਲਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਛੱਤੀ ਦੀ ਟੀ ਐਕਸ ਹਾਲੈਂਡ।
ਇਹ ਪੰਜ ਮਾਡਲ ਹੈ ਜੀ।
ਹਾਂਜੀ, ਇਹ ਪੰਜ ਮਾਡਲ ਆਖਰ ਮੈਨੂਅਲ ਦੇ ਵਿੱਚ ਸਿੰਪਲ ਸਟੀਅਰਿੰਗ ਆ।
ਹਾਂਜੀ, ਇਹ ਨੰਬਰ ਵੀ ਪਟਿਆਲਾ ਨੰਬਰ ਹੈ ਜੀ, ਪਹਿਲੇ ਮਾਲਕ ਦਾ ਜੀ।
ਦੇਖ ਸਕਦੇ ਹੋ, ਨੰਬਰ ਪਟਿਆਲਾ ਜੀ।
ਹਾਂਜੀ।
ਬੁਲਟ ਟਰੈਕਟਰ ਉਹਦਾ ਨਵੇਂ ਵਰਗੇ ਪਏ ਨੇ ਨਾ ਜੀ, ਬਿਲਕੁਲ ਨਵੇਂ ਵਰਗੇ, ਲਗਭਗ ਨੱਬੇ ਪਰਸੈਂਟ ਹੋਣਗੇ।
ਹਾਂ ਹਾਂ ਮੁੱਢ ਨਵੇਂ ਵਰਗੇ।
ਸੱਤ ਸੌ ਪੰਜਾਹ ਸੋਨਾਲੀਕਾ ਜੀ। ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਇਹ।
ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ।
ਇਹ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ ਨਾ ਜੀ?
ਹਾਂ, ਪਾਵਰ ਸਟੀਅਰਿੰਗ ਡਿਸਟ੍ਰੀਬਿਊਟਰ ਵਾਲਾ ਜੀ।
ਪਾਵਰ ਸਟੀਅਰਿੰਗ, ਇਹ ਚਾਰ ਸਿਲੰਡਰ ਵਾਲਾ ਹੈ ਨਾ ਜੀ?
ਹਾਂ, ਚਾਰ ਵੀਰੇ।
ਹਾਂ ਜੀ, ਚਾਰ ਸਿਲੰਡਰ। ਇਹ ਸਿੰਪਲ ਹਾਈ ਲੋ ਦੇ ਵਿੱਚ ਹੋਊਗਾ ਨਾ ਜੀ?
ਹਾਂਜੀ।
ਥ੍ਰੀ ਸਪੀਡ ਤਾਂ ਨਹੀਂ ਹੈਗਾ?
ਹਾਈ ਨਾ, ਹਾਈ ਲੋ।
ਹਾਂ ਜੀ। ਜੀ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਪਿੰਡ ਹਸੈਨਪੁਰੇ। ਉਰੇ ਤੁਹਾਨੂੰ ਪਤਾ ਹੈ ਬਾਈ ਉਹਨਾਂ ਦੀ ਆਪਾਂ ਵੀਡੀਓ ਕਰਦੇ ਰਹਿੰਦੇ ਹਾਂ ਪਹਿਲਾਂ ਵੀ, ਤੇ ਤੁਸੀਂ ਬਾਈ ਨੂੰ ਕਾਫੀ ਪਿਆਰ ਦਿੱਤਾ ਹੈ ਵੀਡੀਓ ਨੂੰ, ਤੁਸੀਂ ਪੂਰਾ ਭਰਵਾਂ ਹੁੰਗਾਰਾ ਆਪਾਂ ਹੁੰਗਾਰਾ ਆਪਾਂ ਨੂੰ ਬਖਸ਼ਿਆ। ਤੇ ਆਪਾਂ ਇੱਕ ਵਾਰ ਫਿਰ ਤੋਂ ਆ ਚੁੱਕੇ ਹਾਂ, ਨਵਾਂ ਸਟਾਕ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਧਰ ਖੜੇ ਟਰੈਕਟਰ ਤੇ ਅਗਲੀ ਵੀ ਇੱਧਰ ਨੂੰ ਸਾਰੇ ਨਿਗਾਹ ਮਾਰਦੇ। ਤੇ ਆਪਾਂ ਤੁਹਾਨੂੰ ਇਹਦੇ ਰੇਟ, ਮਾਡਲ ਤੇ ਬਾਈ ਜੀ ਹਜਣ ਨੂੰ ਦੇਣਗੇ। ਬਈ ਸਵਾਗਤ ਆਪਣੇ ਚੈਨਲ ਤੇ ਵੀਰ ਜੀ। ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਐਡਰੈਸ ਆ ਜੀ ਮੇਨ, ਉਹ ਦੱਸ ਦਿਓ ਵੀ ਤੇ ਬੰਦੇ ਨੂੰ ਆਉਣ ਦੇ ਵਿੱਚ ਕੋਈ ਤਕਲੀਫ ਨਾ ਹੋਵੇ।
ਹਾਂਜੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਪਣਾ ਜੀ।
ਠੀਕ ਹੈ ਜੀ।
ਤੇ ਤਹਿਸੀਲ ਫਤਿਹਗੜ੍ਹ ਸਾਹਿਬ ਹੈ।
ਠੀਕ ਹੈ ਜੀ।
ਪਿੰਡ ਹਸੈਨਪੁਰਾ ਜੀ, ਸਰਹੰਦ ਦੇ ਲਾਗੇ ਆ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਮੇਰਾ ਰੋਡ ਤੋਂ ਆਪਣਾ ਲੱਭੀ ਪੈ ਜਾਂਦਾ ਹੈ ਨਾ ਜੀ?
ਬਸ ਤੋਂ ਢਾਈ ਕਿਲੋਮੀਟਰ ਆਦਮਪੁਰ ਰੋਡ ਤੋਂ, ਆਦਮਪੁਰ ਤੋਂ।
ਠੀਕ ਠੀਕ ਹੈ, ਠੀਕ ਹੈ ਜੀ।
ਲੰਬੜ ਦੇ ਢਾਬੇ ਕੋਲ।
ਠੀਕ ਹੈ ਜੀ। ਤੇ ਆਪਾਂ ਇਹਦੋਂ ਗੱਲ ਕਰਦੇ ਬਸ ਸਟਾਰਟ ਜੀ ਸੋਨਾਲੀਕਾ ਤੋਂ। ਸੱਤ ਸੌ ਪੰਜਾਹ ਸੋਨਾਲੀਕਾ ਜੀ। ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਇਹ।
ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ।
ਇਹ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ ਨਾ ਜੀ?
ਹਾਂ, ਪਾਵਰ ਸਟੀਅਰਿੰਗ ਡਿਸਟ੍ਰੀਬਿਊਟਰ ਵਾਲਾ ਜੀ।
ਪਾਵਰ ਸਟੀਅਰਿੰਗ, ਇਹ ਚਾਰ ਸਿਲੰਡਰ ਵਾਲਾ ਹੈ ਨਾ ਜੀ?
ਹਾਂ, ਚਾਰ ਵੀਰੇ।
ਹਾਂ ਜੀ, ਚਾਰ ਸਿਲੰਡਰ। ਇਹ ਸਿੰਪਲ ਹਾਈ ਲੋ ਦੇ ਵਿੱਚ ਹੋਊਗਾ ਨਾ ਜੀ?
ਹਾਂਜੀ।
ਥ੍ਰੀ ਸਪੀਡ ਤਾਂ ਨਹੀਂ ਹੈਗਾ?
ਹਾਈ ਨਾ, ਹਾਈ ਲੋ।
ਹਾਂ ਜੀ। ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਹੈਗੇ ਨੇ ਪਿਛਲੇ ਤਾਂ ਹੈਗੇ ਨੇ ਲਗਭਗ ਸੱਤਰ ਪਰਸੈਂਟ, ਮੂਹਰੇ ਟਾਇਰ ਵੀ ਪਏ ਨੇ ਚਾਲੀ ਪਰਸੈਂਟ। ਤੇ ਇਹ ਡਿਮਾਂਡ ਡੂੰਡ ਹੈ ਜੀ?
ਇਹ ਤਿੰਨ ਲੱਖ ਤੇ ਸੱਤਰ ਕਹਿੰਦੇ ਆ, ਬਾਕੀ ਉਹ ਮੌਕੇ ਨਾਲ ਜੀ।
ਤਿੰਨ ਸੱਤਰ।
ਹਾਂਜੀ।
ਬਾਕੀ
ਲੁਧਿਆਣਾ ਨੰਬਰ, ਪਹਿਲੇ ਮਾਲਕ ਦਾ ਜੀ।
ਹਾਂਜੀ ਹਾਂਜੀ, ਲੁਧਿਆਣਾ ਨੰਬਰ ਆ। ਬਾਕੀ ਜਦ ਬੰਦਾ ਆਉਂਦਾ ਮੌਕੇ ਤੇ ਫਿਰ ਬੈਠ ਕੇ ਗੱਲਬਾਤ ਮਾੜਾ ਮੋਟਾ ਚਲੋ ਮਾਨਤਾਨ ਹੋ ਜਾਂਦਾ ਜੀ।
ਹਾਂ, ਚਲੋ ਉਹ ਤਾਂ ਮੌਕੇ ਮੌਕੇ ਹੁੰਦੀ ਜੀ।
ਚੱਲ ਆ ਜੀ ਅਰਜਨ ਪੰਜ ਸੌ ਪਚਵੰਜਾ। ਇਹ ਕਿੰਨੇ ਮਾਡਲ ਹੈ ਟਰੈਕਟਰ ਜੀ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ, ਆਪਣਾ ਸਾਈਡ ਗੇਅਰ ਦੇ ਵਿੱਚ ਆ, ਡੈਕ ਲੱਗਿਆ ਹੋਇਆ ਏ, ਤੁਸੀਂ ਦੇਖ ਸਕਦੇ ਹੋ ਸਪੀਕਰ ਸੁਪਰ ਲੱਗੇ ਹੋਏ ਨੇ ਤੇ ਸਾਦਰੀ ਲੱਗੀ ਹੋਈ ਹੈ।
ਤੇ ਨੰਬਰ ਕਿੱਥੋਂ ਜੀ ਇਹ?
ਇਹ ਪਟਿਆਲਾ ਨੰਬਰ ਹੈ ਜੀ, ਹੁਣ ਨਾ ਹੈ ਫਤਿਹਗੜ੍ਹ ਸਾਹਿਬ ਦੂਜੀ ਪਾਰਟੀ ਨੂੰ।
ਠੀਕ ਹੈ, ਪਟਿਆਲਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਮਾਡਲ ਕਿੰਨੀ ਇਹਦੀ?
ਇਹ ਤਿੰਨ ਸੱਤਰ ਦਾ ਜੀ ਬਾਕੀ।
ਤਿੰਨ ਲੱਖ ਸੱਤਰ ਹਜ਼ਾਰ ਦਾ।
ਹਾਂ, ਟੋਟਲੀ ਓਰੀਜਨਲ ਟਰੈਕਟਰ ਹੈ, ਕਿਤੇ ਕਲਮਾ ਲਾਗ ਟਰੈਕਟਰ ਨੂੰ।
ਠੀਕ ਹੈ ਜੀ, ਸਾਰਾ ਜਾਣੀ ਕੰਪਲੀਟ ਰੀਜਨਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਆਹ ਜੀ ਹੌਲੈਂਡ ਹੈ ਜੀ?
ਹਾਂਜੀ।
ਹੌਲੈਂਡ ਛੱਤੀ ਤੀਹ, ਛੱਤੀ ਤੀਹ ਟੀ ਐਕਸ ਹੌਲੈਂਡ।
ਇਹ ਪੰਜ ਮਾਡਲ ਹੈ ਜੀ।
ਹਾਂਜੀ, ਇਹ ਪੰਜ ਮਾਡਲ ਆ ਫਿਰ ਮੈਨੂਅਲ ਦੇ ਵਿੱਚ ਸਿੰਪਲ ਸਟੀਅਰਿੰਗ ਆ।
ਹਾਂਜੀ, ਇਹ ਨੰਬਰ ਇਹ ਵੀ ਪਟਿਆਲਾ ਨੰਬਰ ਹੈ ਜੀ, ਪਹਿਲੇ ਮਾਲਕ ਦਾ ਹੀ ਹੈ।
ਦੇਖ ਸਕਦੇ ਹੋ, ਨੰਬਰ ਪਟਿਆਲਾ ਜੀ।
ਹਾਂਜੀ।
ਮੂਹਰੇ ਟਾਇਰ ਤਾਂ ਨਵੇਂ ਵਰਗੇ ਪਏ ਨੇ ਨਾ ਜੀ?
ਹਾਂ ਹਾਂ, ਮੋਡਲ ਨਵੇਂ ਮਾਡਲ।
ਬਿਲਕੁਲ ਨਵੇਂ ਵਰਗੇ, ਲਗਭਗ ਨੱਬੇ ਪਰਸੈਂਟ ਹੋਣਗੇ। ਪਿਛਲੇ ਟਾਇਰ ਵੀ ਲਗਭਗ ਸੱਠ ਪਰਸੈਂਟ ਹੈਗੇ ਨੇ। ਤੇ ਦੋ ਹਜ਼ਾਰ ਪੰਜ ਮਾਡਲ, ਨੰਬਰ ਪੰਜਾਬ ਹੈ ਜੀ,
ਹਾਂ, ਪਟਿਆਲਾ ਨੰਬਰ, ਹਾਂਜੀ।
ਪਟਿਆਲਾ ਨੰਬਰ।
ਪਹਿਲੇ ਮਾਲਕ ਦਾ ਜੀ।
ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹ ਦੋ ਪੈਂਹਠ ਦਾ ਜੀ।
ਦੋ ਪੈਂਹਠ ਦਾ। ਬਾਕੀ ਚਲੋ ਮਾਨਤਾਨ ਕਰਦੇ ਹੋ ਇਹਦੇ ਵਿੱਚੋਂ?
ਹਾਂ, ਜੋ ਮਾਨ ਤਾਂ
ਠੀਕ ਹੈ, ਠੀਕ ਹੈ ਜੀ।
ਇਹ ਪੰਜ ਸੌ ਪਝੱਤਰ, ਇਹ ਨੰਬਰ ਰੋਪੜ ਦਾ ਪੀ ਬਾਰਾਂ ਹੈ, ਇਹ ਵੀ ਪਹਿਲੇ ਮਾਲਕ ਦਾ ਹੀ ਹੈ।
ਪੰਜ ਸੌ ਪਝੱਤਰ ਮਹਿੰਦਰਾ। ਠੀਕ ਹੈ ਜੀ। ਰੋ ਰੋਪੜ ਦਾ ਨੰਬਰ ਆ।
ਬਾਨਵੇਂ ਮਾਡਲ ਹੈ ਜੀ।
ਪੀ ਬੀ ਬਾਰਾਂ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਓਰੀਜਨਲ ਟਰੈਕਟਰ ਆ।
ਹਾਂਜੀ। ਓਰੀਜਨਲ ਟਰੈਕਟਰ ਸਾਰਾ, ਉਹ ਨਹੀਂ ਹੈਗਾ ਬਣਿਆ।
ਤੇ ਟਾਇਰ ਤੁਸੀਂ ਪਿਛਲੇ ਟਾਇਰ ਹੈਗੇ ਲਗਭਗ ਸੱਠ ਪੈਂਹਠ ਪਰਸੈਂਟ, ਮੂਹਰੇ ਟਾਇਰ ਹਾਲਾਂਕਿ ਚਲੋ ਪੈਣ ਵਾਲੇ ਨੇ। ਤੇ ਡਿਮਾਂਡ ਕਿੰਨੀ ਇਹਦੀ?
ਇਹ ਡੇਢ ਲੱਖ ਰੁਪਏ ਦਾ ਜੀ।
ਡੇਢ ਲੱਖ ਰੁਪਏ ਦਾ ਟਰੈਕਟਰ ਆ। ਤੇ ਮੈਸੀ ਦੋ ਸੌ ਪੰਤਾਲੀ ਹੈ ਜੀ ਅਗਲਾ
ਹਾਂਜੀ, ਇਹ ਟਰੈਕਟਰ ਨਾਲ ਦੇ ਆ ਰਹੇ, ਦੋ ਹਜ਼ਾਰ ਦੋ ਮਾਡਲ ਹੈ ਜੀ।
ਹੈ।
ਦੋ ਹਜ਼ਾਰ ਦੋ ਮਾਡਲ, ਟਾਇਰ ਨਾਲ ਦੇ ਅਜੇ ਤੱਕ ਜਿਹੜੇ ਖੁੱਲੇ ਖਾਲੇ ਨਹੀਂ, ਪਹਿਲੇ ਮਾਲਕ ਦਾ ਹੀ ਹੈ।
ਦੋ ਮਾਡਲ ਦੇ ਟਾਇਰ ਨਾਲ ਦੇ ਨੇ ਜੀ।
ਹਾਂਜੀ ਹਾਂ, ਲਿਖਿਆ ਦੇਖੋ, ਲਿਖਿਆ ਟਰੈਕਟਰ ਖੜਾ ਰਿਹਾ ਚਾਰ ਪੰਜ ਪੰਜ ਛੇ ਬੰਦੇ ਬਾਹਰ ਚਲੇ ਗਏ ਸੀਗੇ।
ਦਿਖਾ ਕਰਦੀ ਬੋਏ।
ਇੱਥੇ ਲਿਖਣਾ ਲਿਖਿਆ ਹੋਇਆ ਮਾਰਕੀਟ ਇੱਥੇ ਇੱਥੇ ਕਿ ਹੋਰ ਦੇਖੋ ਡੱਬੀ 'ਚ ਕੀ ਲਿਖਿਆ। ਇੱਕ ਮਾਡਲ ਦੇ ਟਾਇਰ ਮੈਂ ਉਹ ਮਾਰਕ ਦੋ ਹੈ ਨਾ।
ਹਾਂ ਯਾਰ, ਲਿਖਿਆ ਹੋਇਆ ਜੀ।
ਹਾਂ, ਇੱਕ ਦੋ ਮਾਡਲ ਟਰੈਕਟਰ ਹੋਇਆ, ਕਾਪੀ ਦੋ ਦੀ ਹੈ।
ਠੀਕ ਹੈ, ਠੀਕ ਹੈ ਜੀ। ਇਹ ਚੱਲਿਆ ਬੜਾ ਘੱਟ ਹੋਊਗਾ ਨਾ ਜੀ?
ਬਹੁਤ ਘੱਟ ਚੱਲਿਆ ਟਰੈਕਟਰ।
ਹਾਂ ਜੀ, ਹਾਂ ਜੀ।
ਟਰੈਕਟਰ ਦੀ ਆਵਾਜ਼ ਵੀ ਹੁਣ ਟਰੈਕਟਰ ਦਾ ਹੁਣ ਨਵਾਂ ਵਾਂਗ ਬੋਲਦਾ ਜੀ।
ਅੱਛਾ ਜੀ।
ਹੈ ਵੀ ਸੱਠ ਵਾਲੀ ਬ੍ਰੇਕਾਂ 'ਚ, ਬੰਦ ਬ੍ਰੇਕ 'ਚ ਹੈ।
ਠੀਕ ਹੈ ਜੀ, ਬੰਦ ਬ੍ਰੇਕਾਂ ਦੇ ਵਿੱਚ ਹੈ ਜੀ।
ਬੰਦ ਬ੍ਰੇਕ।
ਠੀਕ ਹੈ, ਠੀਕ ਹੈ ਜੀ।
ਵੱਡੇ ਗੇਅਰ 'ਚ ਆ ਗਿਆ, ਬੰਦ ਬ੍ਰੇਕ ਆ ਗਈ।
ਦੋ ਹਜ਼ਾਰ ਇੱਕ ਮਾਡਲ ਹੈ ਜੀ?
ਦੋ ਹਜ਼ਾਰ ਦੋ, ਕਾਪੀ ਦੋ ਦੀ ਹੈ, ਮਾਰਕ ਇੱਕ ਦਾ, ਕਾਪੀ ਦੋ।
ਦੋ ਹਜ਼ਾਰ ਦੋ, ਦੋ ਮਾਡਲ, ਕਾਪੀ ਵੀ ਸਾਰਾ ਕਾਗਜ਼ ਪੱਤਰ ਓਕੇ ਨੇ।
ਹਾਂ, ਪਹਿਲੇ ਮਾਲਕ ਦਾ ਹੀ ਹੈ, ਨਵਾਂ ਕਢਾਇਆ।
ਠੀਕ ਹੈ, ਠੀਕ ਹੈ।
ਹਾਂ, ਫਤਿਹਗੜ੍ਹ ਸਾਹਿਬ ਨੰਬਰ ਹੈ, ਫਤਿਹਗੜ੍ਹ ਸਾਹਿਬ ਦੇ।
ਪਹਿਲੇ ਮਾਲਕ ਦਾ ਹੈ ਤੇ ਫਤਿਹਗੜ੍ਹ ਦਾ ਨੰਬਰ ਹੈ ਜੀ। ਬਾਕੀ ਡਿਮਾਂਡ ਕਿੰਨੀ ਇਹਦੀ?
ਡੇਢ ਲੱਖ ਰੁਪਏ ਦਾ।
ਡੇਢ ਲੱਖ ਰੁਪਏ ਡਿਮਾਂਡ ਆ। ਬਾਈ ਹਰੇਕ ਟਰੈਕਟਰ ਉਹਨਾਂ ਵਾਸਤੇ ਜਿਹੜੇ ਬੰਦੇ ਨੇ ਤਿਆਰ ਤੁਰ ਕਰਵਾਉਣਾ ਹੁੰਦਾ, ਵਧੀਆ ਸ਼ੌਕੀਨ ਬੰਦਿਆਂ ਵਾਸਤੇ ਨੇ।
ਹਾਂਜੀ ਹਾਂ, ਨਾ ਟਰੈਕਟਰ ਤਾਂ ਚੱਲਿਆ ਵਾਲਾ ਟਰੈਕਟਰ ਵੀ ਰਿਹਾ ਨਹੀਂ ਤੁਹਾਨੂੰ ਦਿਖਾਉਣਾ ਚੱਲ ਦੇਖੀ, ਜਿੱਥੇ ਜੋ ਮਰਜ਼ੀ ਬਾਹੀਆਂ ਟਰੈਕਟਰ ਨਾਲ।
ਹਾਂ ਜੀ, ਹਾਂ ਜੀ। ਬਾਕੀ ਚਲੋ ਖੇਤੀ ਤਾਂ ਕਰਨ ਨੂੰ ਫਿਰ ਇਹਦਾ ਇੱਕ ਮਾਡਲ ਆ ਜੀ। ਚਲੋ ਆਪਣਾ ਪੰਜਾਬ ਦੇ ਵਿੱਚ ਅੱਸੀ ਅੱਸੀ ਮਾਡਲ ਨਾਲ ਖੇਤੀ ਕਰੀ ਜਾਂਦੇ ਨੇ ਬੰਦੇ।
ਹਾਂ
ਦੇਖ ਸਕਦੇ ਹੋ, ਆਵਾਜ਼ ਵੀ ਇੰਜਨ ਘਰ ਬਾਗ ਬੋਲਦਾ। ਬਾਅਦ ਚੈੱਕ ਕਰੋ ਇੰਜਨ ਦੀ। ਤੇ ਵੀਰ ਜੀ, ਆਪਣੇ ਚੈਨਲ ਤੇ ਇੱਕ ਵਾਰ ਲੋਕੇਸ਼ਨ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਸੰਤਾਲੀ ਬੱਤੀ ਪੰਜ ਛਿਆਸੀ।
ਠੀਕ ਹੈ ਜੀ। ਤੇ ਆਪਣਾ ਐਡਰੈਸ ਪਰ ਫਿਰ ਤੁਸੀਂ ਸਮਝਾ ਦਿਓ ਚੰਗੀ ਤਰ੍ਹਾਂ।
ਬਸ ਪਿੰਡ ਹੁਸੈਨਪੁਰਾ ਜੀ।
ਪਿੰਡ ਹੁਸੈਨਪੁਰਾ, ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ।
ਸਰਹੰਦ ਦੇ ਨੇੜੇ ਆ ਗਏ।
ਸਰਹੰਦ ਦੇ ਨੇੜੇ ਆ ਗਏ। ਧੰਨਵਾਦ ਜੀ ਤੁਹਾਡਾ, ਸੁਣਿਆ ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ। ਹਾਂਜੀ ਵੀਰੋ, ਇਸੇ ਟਰੈਕਟਰ ਜਿਹੜੇ ਆਪਾਂ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ, ਬਾਕੀ ਉਧਰਲੇ ਟਰੈਕਟਰ ਆਪਾਂ ਅਗਲੀ ਵੀਡੀਓ ਵਿੱਚ ਕਵਰ ਕਰਾਂਗੇ ਵੀ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ ਹੈ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।